ਅੱਜ ਕਹਿ ਰਹੇ ਆ ਕਿ ਜੀ ਅਸੀਂ ਅਸਤੀਫਾ ਦੇ ਦੇਵਾਂਗੇ। ਮੈਂ ਇਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ BJP ਦੀ ਮੇਅਰ ਮੈਡਮ ਨੂੰ ਤੇ ਬਾਕੀ ਜਿਹੜੇ BJP ਦੇ ਕੌਂਸਲਰ ਨੇ, ਜਿਸ ਦਿਨ ਹਾਊਸ ਦੀ ਮੀਟਿੰਗ ਹੋਈ ਸੀ ਪਿਛਲੀ ਮਹੀਨੇ, ਇਹ ਏਜੰਡਾ ਹੀ ਕਿਉਂ ਲੈ ਕੇ ਆਏ? ਅਗਰ ਇਹਨਾਂ ਦੀ ਮਨਸ਼ਾ ਸਾਫ਼ ਸੀ, ਇਹਨਾਂ ਦਾ ਦਿਲ ਸਾਫ਼ ਸੀ, ਤਾਂ ਇਹਨਾਂ ਨੂੰ ਏਜੰਡਾ ਹੀ ਨਹੀਂ ਲੈ ਕੇ ਆਉਣਾ ਚਾਹੀਦਾ ਸੀ। Congress ਪਾਰਟੀ ਨੇ ਤਾਂ ਇੱਕ ਪੇਸ਼ਕਸ਼ ਕੀਤੀ ਸੀ ਕਿ ਅਗਰ ਮੇਅਰ ਔਰ ਕਾਉਂਸਲਰਸ ਅਸਤੀਫਾ ਦੇਣਗੇ, ਅਸੀਂ ਨਾਲ ਦੇਵਾਂਗੇ, ਸਾਡੇ senior deputy mayor, deputy mayor, ਸਾਰੇ ਕਾਉਂਸਲਰਸ ਨਾਲ ਦੇਵਾਂਗੇ। ਕੋਈ ਮਾੜੀ ਮੋਟੀ ਤੁਸੀਂ Chandigarh ਦੀ ਜਨਤਾ ਦਾ ਖਿਆਲ ਹੈ ਕਿ ਤੁਸੀਂ ਪੱਕਾ ਸੋਚ ਰੱਖਿਆ ਕਿ Chandigarh ਦੀ ਲੋਕਾਂ ਦੀ ਜਨਤਾ ਦੀ ਜੇਬਾਂ 'ਚ ਹੱਥ ਪਾ ਕੇ ਪੈਸੇ ਕੱਢਣੇ?
Chandigarh ਦੇ ਵਿੱਚ ਪ੍ਰਾਪਰਟੀ ਟੈਕਸ ਨੂੰ ਲੈ ਕੇ ਲਗਾਤਾਰ Congress ਪ੍ਰੋਟੈਸਟ ਕਰਦੀ ਆ ਰਹੀ ਹੈ ਤੇ ਹੁਣ ਜੋ ਹੈ BJP ਵੱਲੋਂ ਇਸ ਪ੍ਰਾਪਰਟੀ ਟੈਕਸ ਨੂੰ ਲੈ ਕੇ ਜਿਹੜੇ BJP ਦੇ ਕੌਂਸਲਰ ਨੇ, ਮੇਅਰ ਨੇ, ਉਹਨਾਂ ਨੇ ਅਸਤੀਫਾ ਦੇਣ ਦੀ ਗੱਲ ਕਹੀ ਹੈ। ਇਹਨੂੰ ਲੈ ਕੇ Chandigarh Congress ਦੇ ਪ੍ਰਧਾਨ HS Lucky ਦਾ ਕੀ ਕਹਿਣਾ, ਉਹਨਾਂ ਨਾਲ ਗੱਲ ਕਰਦੇ ਹਾਂ। ਲੱਕੀ ਜੀ, Chandigarh ਦੇ ਵਿੱਚ ਤਿੰਨ ਗੁਣਾ ਜਿਹੜੇ ਪ੍ਰਾਪਰਟੀ ਟੈਕਸ ਵਧੇ ਨੇ, ਤੁਹਾਡੇ ਵੱਲੋਂ ਨਗਰ ਨਿਗਮ ਦਾ ਘਿਰਾਓ ਵੀ ਕੀਤਾ ਗਿਆ ਸੀਗਾ। ਹੁਣ ਜਿਹੜਾ ਹੈਗਾ BJP ਵੱਲੋਂ ਇਹਦੇ ਉੱਪਰ ਇਹ ਕਿਹਾ ਜਾ ਰਿਹਾ ਕਿ ਅਸੀਂ ਜਿਹੜਾ ਹੈਗਾ ਇਸ ਨੂੰ ਲੈ ਕੇ ਅਸਤੀਫਾ ਦੇਣਗੇ। ਤੁਹਾਡਾ ਕੀ ਕਹਿਣਾ ਇਹਨੂੰ ਲੈ ਕੇ?
ਦੇਖੋ, BJP ਪਾਰਟੀ ਜਿਹੜੀ ਹੈਗੀ ਨਾ, ਜੁਮਲਿਆਂ ਦੀ ਪਾਰਟੀ। ਇੱਕ ਹੋਰ ਨਵਾਂ ਸ਼ਗੁਫਾ, ਨਵਾਂ ਜੁਮਲਾ ਉਹਨਾਂ ਨੇ ਛੇੜ ਦਿੱਤਾ। ਅੱਜ ਕਹਿ ਰਹੇ ਆ ਕਿ ਜੀ ਅਸੀਂ ਅਸਤੀਫਾ ਦੇ ਦੇਵਾਂਗੇ। ਮੈਂ ਇਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ BJP ਦੀ ਮੇਅਰ ਮੈਡਮ ਨੂੰ ਤੇ ਬਾਕੀ ਜਿਹੜੇ BJP ਦੇ ਕੌਂਸਲਰ ਨੇ, ਜਿਸ ਦਿਨ ਹਾਊਸ ਦੀ ਮੀਟਿੰਗ ਹੋਈ ਸੀ ਪਿਛਲੀ ਮਹੀਨੇ, ਇਹ ਏਜੰਡਾ ਹੀ ਕਿਉਂ ਲੈ ਕੇ ਆਏ? ਅਗਰ ਇਹਨਾਂ ਦੀ ਮਨਸ਼ਾ ਸਾਫ਼ ਸੀ, ਇਹਨਾਂ ਦਾ ਦਿਲ ਸਾਫ਼ ਸੀ, ਤਾਂ ਇਹਨਾਂ ਨੂੰ ਏਜੰਡਾ ਹੀ ਨਹੀਂ ਲੈ ਕੇ ਆਉਣਾ ਚਾਹੀਦਾ ਸੀ।
ਉਹ ਤਾਂ ਕਹਿੰਦੇ ਅਸੀਂ ਏਜੰਡਾ ਰਿਜੈਕਟ ਕਰਕੇ ਭੇਜਿਆ।
ਨਹੀਂ, ਰਿਜੈਕਟ ਕਰਕੇ ਤਾਂ ਤੁਸੀਂ ਆਪਣੀ ਜਿਹੜਾ ਗਿਰੇਬਾਨ ਜਿਹੜਾ ਹੈ ਪ੍ਰਸ਼ਾਸਨ ਦੇ ਹੱਥ 'ਚ ਫੜਾਤਾ। ਤੁਹਾਨੂੰ ਪਹਿਲੇ ਗੱਲ ਇਸ ਗੱਲ ਦਾ ਐਕਸਪ੍ਰੈਸ਼ਨ ਹੀ ਕਰਨ ਦੀ ਕੀ ਲੋੜ ਸੀ ਵੀ ਯਾਰ ਅਸੀਂ ਪ੍ਰਾਪਰਟੀ ਟੈਕਸ ਵਧਾਉਣਾ ਚਾਹੁੰਦੇ ਹਾਂ? ਇਹ ਤਾਂ ਚਾਹੁੰਦੇ ਸੀ ਉਸ ਦਿਨ ਕਿ 2-3% ਵਧਾ ਦਿਓ ਤੇ ਗੱਲ ਨੂੰ ਖਤਮ ਕਰੀਏ। ਜਦ ਅਸੀਂ ਨਹੀਂ ਵਧਿਆ, ਕਿਸੇ ਨੇ ਨਹੀਂ ਵਧਾਇਆ ਸੀਗਾ ਜੀ, 1% ਵੀ ਨਹੀਂ ਵਧਾਉਂਦੇ। ਸਾਡੇ ਸਾਰੇ ਕਾਉਂਸਲਰਾਂ ਨੇ ਉੱਥੇ ਵਿਰੋਧ ਕੀਤਾ। ਉਸ ਤੋਂ ਬਾਅਦ ਅਗਲੇ ਦਿਨ ਹੀ ਅਸੀਂ ਇਸ ਚੀਜ਼ ਦਾ ਵੱਡਾ ਮੁੱਦਾ ਬਣਾ ਕੇ ਅਸੀਂ ਫਿਰ ਉੱਥੇ ਨਗਰ ਨਿਗਮ ਦਾ ਘਿਰਾਓ ਕੀਤਾ। ਸਾਡੇ ਐਮਪੀ ਸਾਹਿਬ ਮਨੀਸ਼ ਤਿਵਾੜੀ ਜੀ ਨੇ ਪਾਰਲੀਮੈਂਟ ਦੇ ਵਿੱਚ ਇਸ ਮੁੱਦੇ ਨੂੰ ਚੱਕਿਆ ਔਰ ਜਦ ਇਹਨਾਂ ਦੀ ਚੌਤਰਫਾ ਆਲੋਚਨਾ ਹੋਣ ਲੱਗੀ, ਸਾਰੇ ਪਾਸੇ ਇਹਨਾਂ ਨੂੰ ਲੋਕ ਦੁਤਕਾਰਨ ਲੱਗੇ ਵੀ ਤੁਸੀਂ ਇਹ ਕੀ ਕੰਮ ਕਰਤਾ, 2% ਤੋਂ 6% ਔਰ 3% ਤੋਂ 9%, ਤਿੰਨ ਗੁਣਾ ਪ੍ਰਾਪਰਟੀ ਰੇਟ ਟੈਕਸ ਦੇ ਰੇਟ ਵਧਾਤੇ। ਪਿਛਲੇ ਦਿਨ ਹੀ ਕਲੈਕਟਰੇਟ ਵਧਿਆ ਸੀ, ਇਲੈਕਟ੍ਰਿਸਿਟੀ ਦੇ ਉੱਪਰ ਸੈਸ ਵਧਾਤਾ, ਪਾਣੀ ਦੇ ਉੱਪਰ 5% ਟੈਰਿਫ ਰੇਟ ਵਧਾਤਾ, ਤਾਂ ਲੋਕੀ ਪਰੇਸ਼ਾਨ ਹੈ ਪਹਿਲੇ ਹੀ ਮਹਿੰਗਾਈ ਤੋਂ। ਉਸ ਤੋਂ ਬਾਅਦ ਇਹੋ ਜਿਹਾ ਕੰਮ ਹੋ ਗਿਆ, ਜਿਹਦਾ 10,000 ਰੁਪਈਆ ਪ੍ਰਾਪਰਟੀ ਟੈਕਸ ਆਂਦਾ ਹੈ, ਉਹਦਾ 30,000 ਰੁਪਈਆ ਹੋ ਗਿਆ, ਤਾਂ ਲੋਕਾਂ ਨੇ ਤਾਂ ਚੀਕਾਂ ਮਾਰਨੀਆਂ ਸੀਗੀਆਂ। ਸਾਰੀ Chandigarh ਦੀ ਜਨਤਾ ਤਰਾਹੀ ਤਰਾਹੀ ਕਰ ਰਹੀ ਸੀਗੀ ਔਰ Congress ਪਾਰਟੀ ਜਿਹੜੀ ਜਨਤਾ ਦੇ ਨਾਲ ਹੈ। ਔਰ ਜਦ ਇਹਨਾਂ ਦੇ ਉੱਪਰ ਪ੍ਰੈਸ਼ਰ ਪਿਆ ਤਾਂ ਇਹਨਾਂ ਨੇ ਇੱਕ ਫਰਜ਼ੀ ਡਰਾਮਾ ਜਿਹੜਾ ਕੱਲ੍ਹ ਰਚਿਆ। ਇੱਕ ਫਰਜ਼ੀ ਜਿਹੀ ਮੀਟਿੰਗ ਉੱਥੇ ਬੁਲਾ ਕੇ ਕਮਲਮ ਦੇ ਵਿੱਚ, ਉੱਥੇ ਪ੍ਰਧਾਨ ਇਹਨਾਂ ਦੇ ਬੈਠੇ ਸੀ, ਬਾਕੀ ਕਾਉਂਸਲਰ ਬੈਠੇ ਸੀ, ਉਹ ਆਪਸ 'ਚ ਹੀ ਅਸਤੀਫਾ ਅਸਤੀਫਾ ਖੇਲਣ ਲੱਗ ਪਏ। ਉਹ ਕਿਹਨੇ ਕਿਹਨੂੰ ਅਸਤੀਫਾ ਦਿੱਤਾ, ਕਿਹਨੇ ਅਸਤੀਫਾ ਦਿੱਤਾ ਕਿ ਨਹੀਂ ਦਿੱਤਾ, ਕੁਝ ਨਹੀਂ ਪਤਾ। ਸਿਰਫ ਇਹ ਕਿਹਾ ਜੀ ਅਸਤੀਫਾ ਦੇਣ ਦੀ ਤਿਆਰੀ ਕਰ ਰਹੇ ਨੇ। ਤਿਆਰੀ ਨੂੰ ਉੱਥੇ ਕੋਈ ਬੰਬ ਗੋਲੇ ਇਕੱਠੇ ਕਰਨੇ ਨੇ, ਕੋਈ ਜੰਗ ਵਿੱਚ ਜਾਣਾ? ਅਸਤੀਫਾ ਦੇਣਾ ਤਾਂ ਦੇ ਦਿਓ, ਪਹਿਲੇ ਦਿਨ ਹੀ ਦੇ ਦੇਣਾ ਸੀਗਾ, ਤੁਹਾਨੂੰ ਕਿਹਨੇ ਰੋਕਿਆ? Congress ਪਾਰਟੀ ਨੇ ਤਾਂ ਇੱਕ ਪੇਸ਼ਕਸ਼ ਕੀਤੀ ਸੀ ਕਿ ਅਗਰ ਮੇਅਰ ਔਰ ਕਾਉਂਸਲਰਸ ਅਸਤੀਫਾ ਦੇਣਗੇ, ਅਸੀਂ ਨਾਲ ਦੇਵਾਂਗੇ। ਸਾਡੇ senior deputy mayor, deputy mayor, ਸਾਰੇ ਕਾਉਂਸਲਰਸ ਨਾਲ ਦੇਵਾਂਗੇ। ਪਬਲਿਕ ਦੇ ਇਸ ਮੁੱਦੇ ਦੇ ਉੱਪਰ ਅਸੀਂ Chandigarh ਦੀ ਜਨਤਾ ਦੇ ਨਾਲ ਖੜੇ ਹਾਂ। ਪਰ ਦੇਣ, ਪਰ ਗੱਲ ਸਿਰਫ ਇਹ ਹੈ ਕਿ ਅਸਤੀਫਾ ਅਸਤੀਫਾ ਖੇਲ ਰਹੇ ਨੇ, ਡਰਾਮੇਬਾਜ਼ੀ ਖੇਲ ਰਹੇ ਹੈ, ਘੜਿਆਲੀ ਆਂਸੂ ਹੈਗੇ ਆ। ਉਹ ਕਹਿੰਦੇ ਨਾ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਣ ਦੇ ਹੋਰ। ਇਹਨਾਂ ਨੂੰ ਤਾਂ ਅੰਦਰੋਂ ਤਾਂ ਇਹਨਾਂ ਦੇ ਲੱਡੂ ਫੁੱਟ ਰਹੇ ਆ ਕਿ ਜਿਹੜੇ ਪੈਸੇ ਇਹਨਾਂ ਨੂੰ ਮੋਦੀ ਸਰਕਾਰ ਦੇ ਤੋਂ ਲੈ ਕੇ ਆਣੇ ਸੀਗੇ, ਜਿਹੜੇ ਪ੍ਰਸ਼ਾਸਨ ਤੋਂ ਲੈ ਕੇ ਆਣੇ ਸੀ, ਉਹ ਲੋਕਾਂ ਦੀ ਜੇਬ ਚੋਂ ਕੱਢ ਲੈਣੇ ਹੁਣ।
BJP ਦਾ ਇਹ ਵੀ
45 ਕਰੋੜ ਰੁਪਈਆ, 45 ਕਰੋੜ ਰੁਪਈਆ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ Chandigarh ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, 45 ਕਰੋੜ ਰੁਪਈਏ ਦਾ ਟੈਕਸ ਲੱਗਿਆ ਲੋਕਾਂ ਦੇ ਉੱਪਰ, ਥੋੜਾ ਨਹੀਂ ਹੈ।
BJP ਦਾ ਇਹ ਕਹਿਣਾ ਕਿ Congress ਤੋਂ ਪਹਿਲਾਂ ਹੀ ਜਿਹੜਾ ਲਗਾਇਆ ਗਿਆ ਸੀ ਟੈਕਸ 1%, ਉਹਨਾਂ ਦੇ ਜਦੋਂ ਮੇਅਰ ਹੁੰਦੇ ਸੀ ਉਹਨਾਂ ਵੱਲੋਂ ਲਗਾਇਆ ਗਿਆ ਸੀ, ਅਸੀਂ ਤਾਂ ਕਹਿੰਦੇ ਲਗਾਉਣਾ ਨਹੀਂ ਚਾਹੁੰਦੇ ਸੀਗੇ।
ਉਹ 10 ਸਾਲ ਪੁਰਾਣੀ ਸਾਲ, 12 ਸਾਲ, ਇਹ ਤਾਂ ਹਜੇ ਵੀ ਉਹੀ ਗੱਲਾਂ ਕਰਦੇ ਆ ਕਿ ਜੀ ਉਹ ਨਹਿਰੂ ਜੀ ਦੇ ਟਾਈਮ ਇਹ ਹੋਇਆ ਸੀਗਾ, ਉਸ ਟਾਈਮ ਵੀ ਪ੍ਰਸ਼ਾਸਕ ਨੇ ਲਾਇਆ ਸੀ, ਜਿਹੜਾ ਪ੍ਰਸ਼ਾਸਕ ਸੀ, ਔਰ ਤਦ ਬਹੁਤ ਥੋੜਾ 2-3% ਟੈਕਸ ਲੱਗਿਆ ਸੀ। ਅੱਜ 9%। ਮਾੜੀ ਮੋਟੀ ਕੋਈ ਸ਼ਰਮ ਹੈ? ਕੋਈ ਮਾੜੀ ਮੋਟੀ ਤੁਸੀਂ Chandigarh ਦੀ ਜਨਤਾ ਦਾ ਖਿਆਲ ਹੈ ਕਿ ਤੁਸੀਂ ਪੱਕਾ ਸੋਚ ਰੱਖਿਆ ਕਿ Chandigarh ਦੀ ਲੋਕਾਂ ਦੀ ਜਨਤਾ ਦੀ ਜੇਬਾਂ 'ਚ ਹੱਥ ਪਾ ਕੇ ਪੈਸੇ ਕੱਢਣੇ? ਇਸ ਕਰਕੇ BJP ਵਾਲੇ ਜਿਹੜੇ ਹੈ ਗੱਲਾਂ ਦੇ ਪੀਰ ਨੇ, ਵੱਡੀਆਂ ਵੱਡੀਆਂ ਗੱਲਾਂ ਮਾਰਦੇ ਨੇ। Chandigarh ਦੀ ਪਬਲਿਕ ਇਹਨਾਂ ਨੂੰ ਸਮਝ ਚੁੱਕੀ ਹੈ ਔਰ ਪਾਰਲੀਮੈਂਟ ਦੇ ਵਿੱਚ ਇਹਨਾਂ ਨੂੰ ਸਬਕ ਸਿਖਾ ਚੁੱਕੀ ਹੈ। ਆਉਣ ਵਾਲਾ ਜਿਹੜੀ ਚੋਣਾਂ ਨੇ 2026 ਦੀਆਂ ਨਗਰ ਨਿਗਮ ਦੀਆਂ, ਉਹਦੇ ਵਿੱਚ ਇਹਨਾਂ ਦਾ ਵੱਡਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਏਗਾ। ਇਸੀ ਡਰ ਦੇ ਮਾਰੋਂ ਹੁਣ ਇਹ ਅਸਤੀਫੇ ਅਸਤੀਫੇ ਦੀ ਗੇਮ ਖੇਲ ਰਹੇ ਹੈ। ਜੇ ਇਹਨਾਂ ਦੇ ਵਿੱਚ ਥੋੜੀ ਵੀ ਸ਼ਰਮ ਹੈ ਤਾਂ ਐਕਚੁਅਲ ਦੇ ਵਿੱਚ ਅਸਤੀਫਾ ਦੇ ਦੇਣ, ਦੇ ਦੇਣ ਅਸਤੀਫਾ, ਅਸੀਂ ਨਾਲ ਦੇਵਾਂਗੇ ਸਾਰੇ।
ਬਿਲਕੁਲ, ਇਹ ਦੱਸੋ, ਜਿਹੜਾ ਇਹ ਅਸਤੀਫੇ ਦੀ ਗੱਲ ਕਰ ਰਿਹਾ, ਗਵਰਨਰ ਨੂੰ ਇੱਕ ਅਸਤੀਫਾ ਦੇਣਾ ਪੈਂਦਾ ਕਿ ਲੱਗਦਾ ਗਵਰਨਰ ਸਾਹਿਬ ਤਾਂ ਹੈ ਹੀ ਨਹੀਂ ਸ਼ਹਿਰ ਦੇ ਵਿੱਚ।
ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਸਿਰਫ ਲੋਕਾਂ ਦੀ ਅੱਖਾਂ 'ਚ ਨਾ ਧੂੜ ਝੋਂਕਣ ਵਾਲਾ ਕੰਮ ਕਰ ਰਹੇ ਨੇ, ਘੱਟਾ ਪਾ ਰਹੇ ਨੇ ਲੋਕਾਂ ਦੀ ਅੱਖਾਂ 'ਚ। ਸੋਚਦੇ ਆ ਵੀ Chandigarh ਦੀ ਜਨਤਾ ਮੂਰਖ ਹੈ। Chandigarh ਪੜ੍ਹੇ ਲਿਖੇ ਲੋਕਾਂ ਦਾ ਸ਼ਹਿਰ ਹੈ, ਇੱਥੇ ਲੋਕ ਸਭ ਸਮਝਦੇ ਨੇ। ਇੰਨੇ ਦਿਨ ਹੋ ਗਏ, ਅੱਜ 15 ਦਿਨ ਬਾਅਦ ਤੁਹਾਨੂੰ ਅਸਤੀਫੇ ਦੇ ਡਰਾਮਾ ਯਾਦ ਆ ਗਿਆ। 2 ਮਹੀਨੇ ਹੋ ਗਏ ਤੁਹਾਨੂੰ ਰੌਲਾ ਪਾਉਂਦੇ, ਅੱਜ ਫੰਡ ਆਣਗੇ, ਕੱਲ੍ਹ ਆਣਗੇ, ਕੁਝ ਵੀ ਨਹੀਂ ਹੋਇਆ। ਇਸ ਤੋਂ ਪਤਾ ਚੱਲਦਾ ਹੈ ਕਿ ਇਹ ਕਮਜ਼ੋਰ BJP ਹੈ Chandigarh ਦੀ। ਨਾ ਇਹ ਲੋਕਾਂ ਦੇ ਕੰਮ ਕਰਾ ਸਕਦੀ ਹੈ, ਨਾ ਇਹ ਲੋਕਾਂ ਦੇ ਵਾਸਤੇ ਫੰਡ ਲਿਆ ਸਕਦੀ ਹੈ, ਨਾ ਇਹ ਲੋਕਾਂ ਦੀ ਜੇਬਾਂ ਦੇ ਉੱਪਰ ਜਿਵੇਂ ਡਾਕਾ ਪੈਣ ਦੀ ਤਿਆਰੀ ਉਹਨੂੰ ਰੋਕ ਸਕਦੀ ਹੈ। ਇਸ ਕਰਕੇ ਇਹੋ ਜਿਹੀ ਕਮਜ਼ੋਰ ਪਾਰਟੀ ਦਾ, ਇਹੋ ਜਿਹੇ ਕਮਜ਼ੋਰ ਲੀਡਰਸ਼ਿਪ ਦੀ Chandigarh ਨੂੰ ਕੋਈ ਲੋੜ ਨਹੀਂ।
ਤੁਹਾਨੂੰ ਲੱਗਦਾ ਨਹੀਂ ਇਸ ਮੁੱਦੇ ਨੂੰ ਲੈ ਕੇ ਆਲ ਪਾਰਟੀ ਇੱਕ ਮੀਟਿੰਗ ਹੋਣੀ ਚਾਹੀਦੀ ਹੈ, ਕਿਉਂਕਿ ਕਾਫੀ ਗੰਭੀਰ ਮੁੱਦਾ ਹੈਗਾ Chandigarh ਵਾਸੀਆਂ ਵਾਸਤੇ?
ਦੇਖੋ, ਮੈਂ ਤਾਂ ਬਿਲਕੁਲ ਇਸ ਗੱਲ ਤੇ ਸਹਿਮਤ ਹਾਂ। ਅਸੀਂ ਇਹਨਾਂ ਨੂੰ ਪੇਸ਼ਕਸ਼ ਵੀ ਕੀਤੀ ਸੀ, ਤੁਸੀਂ ਗਵਰਨਰ ਸਾਹਿਬ ਕੋਲ ਚੱਲਣਾ, ਤੁਸੀਂ ਕਿਸੇ ਵੱਡੇ ਅਫਸਰ ਕੋਲ ਚੱਲਣਾ, ਚੀਫ ਸੈਕਟਰੀ ਕੋਲ ਚੱਲਣਾ, ਸੈਕਟਰੀ ਲੋਕਲ ਬਾਡੀਜ਼ ਕੋਲ ਚੱਲਣਾ, ਤੁਸੀਂ ਅਸਤੀਫਾ ਦਿਓ, ਨਾਲ ਅਸੀਂ ਦੇਵਾਂਗੇ, ਪ੍ਰੈਸ਼ਰ ਬਣੇਗਾ। ਪਰ ਇਹ ਅਖਬਾਰ ਦੇ ਵਿੱਚ ਇੱਕ BJP ਦੇ ਦਫ਼ਤਰ ਦੇ ਵਿੱਚ ਮੀਟਿੰਗ ਕਰਕੇ ਉੱਥੇ ਕਿਹਨੇ ਕਿਹਨੂੰ ਅਸਤੀਫਾ ਦਿੱਤਾ ਇਹ ਨਹੀਂ ਪਤਾ ਚੱਲਿਆ। ਉਹੋ ਜਿਹੇ ਜੁਮਲਿਆਂ ਨਾਲ ਜਿਹੜਾ ਕੰਮ ਨਹੀਂ ਚੱਲਣਾ। ਲੋਕ ਸਮਝਦੇ ਨੇ, ਅਧਿਕਾਰੀ ਵੀ ਸਮਝਦੇ ਨੇ ਵੀ ਇਹ ਜੁਮਲਾ ਪਾਰਟੀ ਹੈ, ਇਹ ਸਿਰਫ ਡਰਾਮਾ ਕਰ ਰਹੀ ਹੈ। ਅੰਦਰੋਂ ਤਾਂ ਇਹ ਬਾਗੋ ਬਾਗ ਹੋਏ ਹੋਏ ਨੇ ਕਿ 45-50 ਕਰੋੜ ਰੁਪਈਆ ਕਾਰਪੋਰੇਸ਼ਨ ਦੇ ਖਜ਼ਾਨੇ 'ਚ ਆ ਜਾਏਗਾ।
ਹੁਣ ਪਹਿਲੇ ਜਿਹੜਾ ਖਜ਼ਾਨਾ ਇਹਨਾਂ ਨੇ ਲੁਟਾਇਆ ਸੀ ਆਪਣੇ ਟਾਈਮ 'ਚ, ਦੁਬਾਰਾ ਫਿਰ ਲੁਟਾਉਣ ਦੀ ਤਿਆਰੀ ਹੋ ਰਹੀ ਹੈ। ਇਸ ਕਰਕੇ ਮੈਂ ਸਮਝਦਾ ਕਿ ਸੀਰੀਅਸਨੈਸ ਨੂੰ ਸਮਝਦੇ ਹੋਏ ਇਸ ਮੁੱਦੇ ਦੀ, ਲੋਕਾਂ ਦੇ ਹਿੱਤ ਦੀ ਗੱਲ ਕਰਨੀ ਚਾਹੀਦੀ ਹੈ। ਜੇ BJP ਮਾੜੀ ਵੀ ਸੰਜੀਦਗੀ ਰੱਖਦੀ ਹੈ ਲੋਕਾਂ ਦੇ ਪ੍ਰਤੀ, ਮਾੜਾ ਜਿਹਾ ਵੀ ਉਹਨਾਂ ਨੂੰ Chandigarh ਦੇ ਲੋਕਾਂ ਨਾਲ ਪਿਆਰ ਹੈ, ਮਾੜੀ ਜਿਹੀ ਹਮਦਰਦੀ ਹੈ ਕਿ ਯਾਰ ਇੱਦਾਂ ਗਰੀਬ ਬੰਦਿਆਂ ਦਾ ਨੁਕਸਾਨ ਹੋ ਰਿਹਾ ਜਾਂ ਉਹਨਾਂ ਲੋਕਾਂ ਦਾ ਨੁਕਸਾਨ ਹੋਏਗਾ ਜਿਹੜਾ ਤਿੰਨ ਤਿੰਨ ਗੁਣਾ ਪੈਸੇ ਦੇਗਾ Chandigarh ਦੀ ਜਨਤਾ ਦਾ, ਤਾਂ ਇਹਨਾਂ ਨੂੰ ਸਿੰਸੀਅਰਿਟੀ ਨਾਲ ਅੱਗੇ ਆ ਕੇ ਕਰਨਾ ਚਾਹੀਦਾ, ਡਰਾਮਾ ਨਹੀਂ ਕਰਨਾ ਚਾਹੀਦਾ।